ਆਪਣੇ ਹਿੱਸੇ ਦਾ ਵੀ ਖਵਾਇਆ ਚਾਵਾਂ ਚ, ਰੱਬ ਦਾ ਵੀ ਰੱਬ ਵਸਦਾ ਏ ਮਾਵਾਂ ਚ।
ਆਪ ਸਭ ਨੂੰ ਪਤਾ ਹੈ ਕਿ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਮੁੰਡੇ ਡੌਂਕੀ ਲਾ ਕੇ ਅਮਰੀਕਾ ਜਾਂਦੇ ਹਨ ਤੇ ਉਹਨਾਂ ਟਾਈਮ ਵਾਪਸ ਨਹੀਂ ਆਉਂਦੇ ਜਿੰਨਾ ਟਾਈਮ ਪੱਕੇ ਨਹੀਂ ਹੋ ਜਾਂਦੇ। ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਸਤਾਰਾਂ ਸਾਲ ਪਹਿਲਾਂ ਡੌਂਕੀ ਲਾ ਕੇ ਅਮਰੀਕਾ ਗਿਆ ਸੀ, ਤਾਂ ਸਤਾਰਾਂ ਸਾਲ ਬਾਅਦ ਜਦ ਘਰ ਵਾਪਸ ਆਉਂਦਾ ਤਾਂ ਮਾਂ ਪੁੱਤ ਦੇਖੋ ਕਿਵੇਂ ਇੱਕ ਦੂਜੇ ਦੇ ਗਲ ਲਾ ਕੇ ਉੱਚੀ ਉੱਚੀ ਰੋਂਦੇ ਨੇ। ਬਹੁਤ ਹੀ ਭਾਵੁਕ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।